ਸਤਿ ਸ਼੍ਰੀ ਅਕਾਲ ਪੰਜਾਬੀਓ, ਇੱਕ ਵਾਰ ਫੇਰ ਤੋਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਕੈਨੇਡਾ ਸੁਪਰ ਵੀਜ਼ਾ 2025 ਮਿਆਦ ਵਧੀ, ਨਿਯਮਾਂ ਵਿੱਚ ਵੱਡੇ ਬਦਲਾਅ। ਕੈਨੇਡਾ ਸਰਕਾਰ ਨੇ ਆਪਣੇ ਮਾਪਿਆਂ, ਦਾਦਾ ਦਾਦੀ ਅਤੇ ਨਾਨਾ ਨਾਨੀ ਨੂੰ ਕੈਨੇਡਾ ਬੁਲਾਉਣ ਦੇ ਚਾਹਵਾਨਾਂ ਲਈ ਸੁਪਰ ਵੀਜ਼ਾ ਨਿਯਮਾਂ ਵਿੱਚ 2025 ਲਈ ਵੱਡੇ ਬਦਲਾਅ ਕੀਤੇ ਹਨ। ਇਹ ਬਦਲਾਅ ਉਹਨਾਂ ਪਰਿਵਾਰਾਂ ਲਈ ਵੱਡੀ ਰਾਹਤ ਲੈ ਕੇ ਆਏ ਹਨ ਜੋ ਆਪਣੇ ਬਜ਼ੁਰਗਾਂ ਨੂੰ ਲੰਬੇ ਸਮੇਂ ਲਈ ਆਪਣੇ ਨਾਲ ਰੱਖਣਾ ਚਾਹੁੰਦੇ ਹਨ। ਸਭ ਤੋਂ ਮਹੱਤਵਪੂਰਨ ਬਦਲਾਅ ਵੀਜ਼ਾ ਦੀ ਮਿਆਦ ਨੂੰ ਲੈ ਕੇ ਕੀਤਾ ਗਿਆ ਹੈ। ਇਹ ਸੁਪਰ ਵੀਜ਼ਾ ਦੀ ਮਿਆਦ 2 ਸਾਲ ਤੋਂ ਵਧਾ ਕੇ 5 ਸਾਲ ਕਰ ਦਿੱਤੀ ਗਈ ਹੈ। ਇਸ ਦਾ ਮਤਲਬ ਹੈ ਕਿ ਮਾਪੇ ਇੱਕ ਵਾਰ ਵਿੱਚ ਕੈਨੇਡਾ ਵਿੱਚ 5 ਸਾਲ ਤੱਕ ਰਹਿ ਸਕਦੇ ਹਨ। ਇੰਨਾ ਹੀ ਨਹੀਂ, ਇਸ ਵੀਜ਼ੇ ਨੂੰ ਕੈਨੇਡਾ ਦੇ ਅੰਦਰ ਹੀ ਹੋਰ 2 ਸਾਲ ਲਈ ਵਧਾਇਆ ਜਾ ਸਕਦਾ ਹੈ, ਜਿਸ ਨਾਲ ਉਹ ਕੁੱਲ 7 ਸਾਲ ਤੱਕ ਆਪਣੇ ਮਾਪਿਆਂ ਜਾਂ ਪੋਤੇ ਪੋਤੀਆਂ ਨਾਲ ਰਹਿ ਸਕਣਗੇ। ਪਹਿਲਾਂ ਇਹ ਜ਼ਰੂਰੀ ਸੀ ਕਿ ਮਾਪਿਆਂ ਦੀ ਸਿਹਤ ਇੰਸ਼ੋਰੈਂਸ ਸਿਰਫ ਕੈਨੇਡਾ ਦੀ ਕਿਸੇ ਏਜੰਸੀ ਤੋਂ ਹੀ ਕਰਵਾਈ ਜਾਵੇ, ਪਰ ਹੁਣ ਸਰਕਾਰ ਨੇ ਇਸ ਸ਼ਰਤ ਵਿੱਚ ਢਿੱਲ ਦਿੱਤੀ ਹੈ। ਹੁਣ ਅਰਜ਼ੀਕਰਤਾ ਭਾਰਤ ਸਮੇਤ ਕਿਸੇ ਹੋਰ ਦੇਸ਼ ਤੋਂ ਵੀ ਇੰਸ਼ੋਰੈਂਸ ਕਰਵਾ ਸਕਦੇ ਹਨ। ਹਾਲਾਂਕਿ ਇਹ ਧਿਆਨ ਦੇਣਯੋਗ ਹੈ ਕਿ ਇੰਸ਼ੋਰੈਂਸ ਪ੍ਰਦਾਤਾ OSFI ਤੋਂ ਰਜਿਸਟਰ ਹੋਣਾ ਚਾਹੀਦਾ ਹੈ। ਅਰਜ਼ੀਕਰਤਾ ਆਨਲਾਈਨ ਜਾਂਚ ਕਰ ਸਕਦੇ ਹਨ ਕਿ ਇੰਸ਼ੋਰੈਂਸ ਪ੍ਰਦਾਤਾ OSFI ਦੀ ਸੂਚੀ ਵਿੱਚ ਸ਼ਾਮਲ ਹੈ ਜਾਂ ਨਹੀਂ। ਸੁਪਰ ਵੀਜ਼ਾ ਲਈ ਇੰਸ਼ੋਰੈਂਸ 1 ਸਾਲ ਤੱਕ ਵੈਲਿਡ ਹੋਣੀ ਚਾਹੀਦੀ ਹੈ ਅਤੇ ਇਸ ਦੀ ਘੱਟੋ ਘੱਟ ਕਵਰੇਜ 1 ਲੱਖ ਕੈਨੇਡੀਅਨ ਡਾਲਰ ਲਾਜ਼ਮੀ ਹੋਣੀ ਚਾਹੀਦੀ ਹੈ। ਇਹ ਰਕਮ ਇੱਕੋ ਵਾਰ ਜਾਂ ਕਿਸ਼ਤਾਂ ਵਿੱਚ ਭਰੀ ਜਾ ਸਕਦੀ ਹੈ। ਤੀਜੀ ਅਤੇ ਸਭ ਤੋਂ ਮਹੱਤਵਪੂਰਨ ਸ਼ਰਤ ਸਪਾਂਸਰ ਕਰਨ ਵਾਲੇ ਵਿਅਕਤੀ, ਬੱਚੇ, ਪੋਤਾ, ਪੋਤੀ ਜਾਂ ਦੋਹਤੇ ਦੀ ਆਮਦਨ ਨਾਲ ਸੰਬੰਧਿਤ ਹੈ। ਕੈਨੇਡਾ ਸਰਕਾਰ ਆਮਦਨ ਦੇ ਸਬੂਤ ਦੀ ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਹੀ ਸੁਪਰ ਵੀਜ਼ਾ ਜਾਰੀ ਕਰਦੀ ਹੈ। ਇਸ ਲਈ ਇੱਕ ਫੈਮਿਲੀ ਮੈਂਬਰ ਦੇ ਲਈ ਘੱਟੋ ਘੱਟ ਜਿਹੜੀ ਆਮਦਨ ਹੈ ਉਹ 36,576 ਕੈਨੇਡੀਅਨ ਡਾਲਰ ਚਾਹੀਦੇ ਨੇ। ਦੋ ਫੈਮਿਲੀ ਮੈਂਬਰ ਸਪਾਂਸਰ ਪਤੀ ਪਤਨੀ ਦੀ ਘੱਟੋ ਘੱਟ ਆਮਦਨ 44,966 ਕੈਨੇਡੀਅਨ ਡਾਲਰ, ਤਿੰਨ ਫੈਮਿਲੀ ਮੈਂਬਰ ਦੀ ਘੱਟੋ ਘੱਟ ਆਮਦਨ 54,594 ਕੈਨੇਡੀਅਨ ਡਾਲਰ, ਚਾਰ ਫੈਮਿਲੀ ਮੈਂਬਰ ਦੀ ਘੱਟੋ ਘੱਟ ਆਮਦਨ 61,920 ਕੈਨੇਡੀਅਨ ਡਾਲਰ ਹੋਣੀ ਚਾਹੀਦੀ ਹੈ। ਸੁਪਰ ਵੀਜ਼ਾ ਲਈ ਅਪਲਾਈ ਕਰਦੇ ਸਮੇਂ ਬਿਨੈਕਾਰ ਨੂੰ ਕੁਝ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਸਪਾਂਸਰ ਦੁਆਰਾ ਭੇਜਿਆ ਗਿਆ ਸੱਦਾ ਪੱਤਰ, ਯਾਨੀ ਕਿ ਇਨਵੀਟੇਸ਼ਨ ਲੈਟਰ, ਸਪਾਂਸਰ ਅਤੇ ਬਿਨੈਕਾਰ ਵਿਚਕਾਰ ਰਿਸ਼ਤੇ ਦਾ ਸਬੂਤ ਜਿਵੇਂ ਕਿ ਜਨਮ ਸਰਟੀਫਿਕੇਟ, ਬਿਨੈਕਾਰ ਦੀ ਵਿੱਤੀ ਸਥਿਰਤਾ ਦਰਸਾਉਂਦਾ ਹੈ ਬੈਂਕ ਸਰਟੀਫਿਕੇਟ, ਸਪਾਂਸਰ ਦੀ ਆਮਦਨ ਦਾ ਸਬੂਤ, ਟੈਕਸ ਰਿਟਰਨ, ਰੋਜ਼ਗਾਰ ਪੱਤਰ ਆਦਿ। ਅਤੇ ਉੱਪਰ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੰਸ਼ੋਰੈਂਸ ਜਿਹੜੀ ਹੈ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਇਹ ਸਾਰੀਆਂ ਸ਼ਰਤਾਂ ਪੂਰੀਆਂ ਹੋ ਜਾਂਦੀਆਂ ਹਨ ਤਾਂ ਹੀ ਤੁਸੀਂ ਸੁਪਰ ਵੀਜ਼ਾ ਮਿਲਣ ਦੀ ਸੰਭਾਵਨਾ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਹ ਸੀਗੀ ਕੈਨੇਡਾ ਦੇ ਨਾਲ ਜੁੜੀ ਹੋਈ ਇੱਕ ਬਹੁਤ ਮਹੱਤਵਪੂਰਨ ਖਬਰ ਜੋ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਜੇਕਰ ਤੁਹਾਡੇ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਸਵਾਲ ਹੋਣ ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਕਮੈਂਟ ਕਰਕੇ ਪੁੱਛ ਸਕਦੇ ਹੋ। ਅਸੀਂ ਉਸ ਚੀਜ਼ ਦਾ ਜਵਾਬ ਦੇਣ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ। ਮਿਲਦੇ ਹਾਂ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।